ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਪਿਛਲੇ ਕਈ ਦਿਨਾਂ ਤੋਂ ਜਿਹੜੀਆਂ ਲਗਾਤਾਰ ਖਬਰਾਂ ਸਾਹਮਣੇ ਆ ਰਹੀ ਸੀ ਜਾਂ ਫਿਰ ਪ੍ਰੋਟੈਸਟ ਹੋ ਰਹੇ ਸੀ ਜਾਂ ਵਿਰੋਧ ਹੋ ਰਿਹਾ ਸੀ ਕਿ ਲੈਂਡ ਪੂਲਿੰਗ ਮਾਮਲੇ ਨੂੰ ਲੈ ਕੇ ਸਰਕਾਰ ਕੀ ਐਕਸ਼ਨ ਲਵੇਗੀ ਜਾਂ ਸਰਕਾਰ ਨਾਲ ਕੀ ਸਬੰਧ ਹੋਵੇਗਾ ਜਾਂ ਸਰਕਾਰ ਇਸ ਨੂੰ ਦੁਬਾਰਾ ਜਿਹੜਾ ਯੂ ਟਰਨ ਲੈਂਦੀ ਹੈ ਜਾਂ ਨਹੀਂ ਲੈਂਦੀ। ਇਸ ਮਾਮਲੇ ਨੂੰ ਲੈ ਕੇ ਸਰਕਾਰ ਨੇ ਬੀਤੀ ਰਾਤ ਜਿਹੜਾ ਲੈਂਡ ਪੂਲਿੰਗ ਮਾਮਲੇ ਨੂੰ ਲੈ ਕੇ ਯੂ ਟਰਨ ਲਿਆ, ਯਾਨੀ ਕਿ ਉਹ ਫੈਸਲਾ ਵਾਪਸ ਲਿਆ, ਜਿਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਧਿਰਾਂ ਦੇ ਆਗੂ ਸਾਹਿਬਾਨ ਨੇ, ਵੱਖ-ਵੱਖ ਪਾਰਟੀਆਂ ਦੇ ਆਗੂ ਸਾਹਿਬਾਨ ਨੇ, ਉਹਨਾਂ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਵੀ ਲਗਾਇਆ ਗਿਆ ਤੇ ਆਖਰਕਾਰ ਇਹ ਜਿਹੜੀ ਪਾਲਿਸੀ ਹੈ ਉਹ ਹੁਣ ਵਾਪਸ ਹੋ ਗਈ ਹੈ। ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸ ਪਾਲਿਸੀ ਦੇ ਨਾਲ ਸ਼ਾਇਦ ਕਿ ਆਮ ਆਦਮੀ ਪਾਰਟੀ ਨੂੰ ਕੋਈ ਵੱਡਾ ਜਿਹੜਾ ਫਾਇਦਾ ਹੋ ਸਕਦਾ, ਕਿਉਂਕਿ ਕਿਸਾਨ ਜਿਹੜੀਆਂ ਜਥੇਬੰਦੀਆਂ ਨੇ ਜਾਂ ਫਿਰ ਇਸ ਜ਼ਮੀਨ ਧਿਰਾਂ ਦੇ ਨਾਲ ਜਿਹੜੀਆਂ ਲੋਕ ਜੁੜੇ ਹੋਏ ਨੇ, ਤਾਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਇਸ ਚੀਜ਼ ਦਾ ਜਿਹੜਾ ਲਾਭ ਆ ਉਹ ਲੈ ਸਕਦੀ ਹੈ। ਪਰ ਦੂਜੇ ਪਾਸੇ ਜਿਹੜੀਆਂ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਨੇ ਉਹ ਕਹਿ ਰਹੇ ਨੇ ਕਿ ਅਸੀਂ ਧਰਨਾ ਲਗਾਇਆ ਤਾਂ ਸ਼ਾਇਦ ਜਿਹੜਾ ਸਰਕਾਰ ਆ ਉਹ ਯੂ ਟਰਨ ਜਿਹੜਾ ਮਾਰ ਚੁੱਕੀ ਹੈ। ਇਸ ਸਾਰੇ ਮਸਲੇ ਨੂੰ ਲੈ ਕੇ ਅਸੀਂ ਗੱਲਬਾਤ ਕਰਾਂਗੇ ਕਿ ਆਖਰਕਾਰ ਕਿ ਇਸ ਨਾਲ ਕਿਹੜੀ ਪਾਰਟੀ ਨੂੰ ਫਾਇਦਾ ਹੋ ਸਕਦਾ ਹੈ, ਕਿ ਵਾਕਈ ਜਿਹੜੇ ਕਿਸਾਨ ਨੇ ਕੀ ਉਹ ਮੁੜ ਦੁਬਾਰਾ ਆਮ ਆਦਮੀ ਪਾਰਟੀ ਨਾਲ ਜੁੜ ਸਕਦੇ ਨੇ। ਇਹ ਸਾਰੀ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸ਼੍ਰੀ ਅਕਾਲ।
ਰੁਪਾਣਾ ਜੀ, ਪਿਛਲੇ ਲੰਬੇ ਸਮੇਂ ਤੋਂ ਆਪਾਂ ਗੱਲ ਕੀਤੀ ਜਾਵੇ ਤਾਂ ਜਿਹੜਾ ਇਹ ਮਾਮਲਾ ਬੜਾ ਭਖਿਆ ਹੋਇਆ ਸੀ। ਕਿਸਾਨਾਂ ਨੇ ਵੀ ਕਿਹਾ ਵੀ ਅਸੀਂ ਜਿਹੜੀਆਂ ਜ਼ਮੀਨਾਂ ਨੇ ਆਪਣੀਆਂ ਨਹੀਂ ਐਕਵਾਇਰ ਕਰਾਉਣ ਦੇਵਾਂਗੇ। ਪੰਜਾਬ ਦੇ ਮੁੱਖ ਮੰਤਰੀ ਵੀ ਜਿਹੜਾ ਕਹਿ ਰਹੇ ਸੀ ਕਿ ਅਸੀਂ ਲੋਕਾਂ ਦੀ ਰਾਏ ਲਵਾਂਗੇ, ਰਾਏ ਲੈਣ ਤੋਂ ਬਾਅਦ ਹੀ ਜਿਹੜਾ ਕੋਈ ਅੱਗੇ ਜਿਹੜਾ ਸਟੈਪ ਚੁੱਕਿਆ ਜਾਵੇਗਾ। ਕੋਰਟ 'ਚ ਮੈਟਰ ਵੀ ਗਿਆ, ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਫਿਰ ਯੂ ਟਰਨ ਮਾਰਿਆ। ਇਹ ਪਹਿਲਾਂ ਮੈਨੂੰ ਲੱਗਦਾ ਕੋਈ ਫੈਸਲਾ ਨਹੀਂ ਜਿਹੜਾ ਸਰਕਾਰ ਨੇ ਯੂ ਟਰਨ ਮਾਰਿਆ ਹੋਵੇ, ਪਹਿਲਾਂ ਵੀ ਬਹੁਤ ਫੈਸਲੇ ਮਾਰੇ ਨੇ ਜਿਹੜਾ ਯੂ ਟਰਨ। ਇਸ ਨਾਲ ਫਾਇਦਾ ਕਿਹੜੀ ਧਿਰ ਨੂੰ ਹੋ ਸਕਦਾ ਹੈ?
ਦੇਖੋ, ਜਿਵੇਂ ਤੁਸੀਂ Land Pooling Policy ਦੀ ਗੱਲ ਕੀਤੀ ਹੈ, ਇਹਦੇ 'ਚ ਤਿੰਨ ਚਾਰ ਸਟੈਪ ਅਲੱਗ-ਅਲੱਗ ਕਿਸਮ ਦੇ। ਇੱਕ ਤਾਂ ਇਹ ਹੈ ਕਿ ਜਿਵੇਂ ਆਪਾਂ ਸਰਕਾਰ ਤੇ ਆਓ ਪਹਿਲਾਂ, ਕਿ ਸਰਕਾਰ ਨੇ, ਜਿਵੇਂ ਤੁਸੀਂ ਵੀ ਕਿਹਾ ਕਿ ਪੰਜਾਬ ਸਰਕਾਰ ਪਹਿਲੀ ਵਾਰ ਨਹੀਂ ਕਿ ਕੋਈ ਫੈਸਲਾ ਵਾਪਸ ਲੈ ਰਹੀ ਹੈ। ਇਸ ਤੋਂ ਪਹਿਲਾਂ ਵੀ ਚਾਰ ਪੰਜ ਫੈਸਲੇ ਆ ਜਿਹੜੇ ਨੋਟੀਫਿਕੇਸ਼ਨ ਕਰਕੇ ਵੀ ਉਹ ਵਾਪਸ ਹੋ ਗਏ।
ਬਬਲੇ
ਹੁਣ ਜਿਹੜਾ ਲੈਂਡ ਪੂਲਿੰਗ ਵਾਪਸੀ ਹੈ, ਅਜੇ ਤੱਕ ਸਿਰਫ ਪੰਜਾਬ ਸਰਕਾਰ ਨੇ ਇੱਕ ਪ੍ਰੈਸ ਨੋਟ ਰਿਲੀਜ਼ ਕੀਤਾ ਕਿ Land Pooling Policy ਵਿਡਰਾ, ਪਰ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਅਜੇ ਵਾਪਸੀ ਦਾ।
ਬਿਲਕੁਲ
ਜਦੋਂ ਇੱਕ ਚੀਜ਼ ਨੂੰ ਤੁਸੀਂ ਨੋਟੀਫਿਕੇਸ਼ਨ ਕਰਕੇ ਬਕਾਇਦਾ ਉਹਨੂੰ ਲਾਗੂ ਕਰ ਦਿੱਤਾ, ਤਾਂ ਉਸ ਤੋਂ ਬਾਅਦ ਉਹਨੂੰ ਨੋਟੀਫਿਕੇਸ਼ਨ ਜ਼ਰੀਏ ਹੀ ਤੁਹਾਨੂੰ ਜਿਹੜਾ ਵਾਪਸੀ ਆ ਉਹਦੀ, ਜੇ ਆਪਾਂ ਉਹਨੂੰ ਲਾਈਏ ਕਿ ਲੀਗਲੀ ਤੌਰ ਤੇ ਇਹ ਹੈ ਕਿ ਜੇ ਨੋਟੀਫਿਕੇਸ਼ਨ ਜਾ ਕੇ ਜੇ ਆਪਾਂ ਲਾਗੂ ਕੀਤਾ ਤਾਂ ਨੋਟੀਫਿਕੇਸ਼ਨ ਦੇ ਜ਼ਰੀਏ ਉਹਨੂੰ ਵਾਪਸੀ ਕਰਨਾ ਹੈ।
ਜਵਾਬ।
ਇੱਕ ਪ੍ਰੈਸ ਨੋਟ ਕਰਕੇ ਤੁਸੀਂ ਕਹਿਤਾ ਕਿ ਵਾਪਸੀ ਹੋ ਗਈ, ਤਾਂ ਜਿਹੜਾ ਨੋਟੀਫਿਕੇਸ਼ਨ ਤੁਹਾਡਾ ਪਹਿਲਾਂ ਜਾਰੀ ਹੋਇਆ ਉਹ ਸਟੈਂਡ ਕਰ ਰਿਹਾ। ਉਸ ਨੋਟੀਫਿਕੇਸ਼ਨ ਨੂੰ ਜਦੋਂ ਮਰਜ਼ੀ ਮੁੜ ਤੁਸੀਂ ਲਾਗੂ ਕਰ ਸਕਦੇ ਹੋ। ਤੁਸੀਂ ਸਰਕਾਰ ਨੂੰ ਅੱਜ ਸਵੇਰੇ 10 ਵਜੇ ਕਹਿ ਕੇ ਲਾਗੂ, ਤਾਂ ਐਜ਼ it is ਉਹ ਲਾਗੂ ਹੋ ਜਾਏਗਾ।
ਹੋ ਜਾਏਗਾ,
ਜਿੰਨੀ ਦੇਰ ਮੁੜ ਤੋਂ ਨੋਟੀਫਿਕੇਸ਼ਨ ਨਹੀਂ ਹੁੰਦਾ ਕਿ ਅਸੀਂ ਨੋਟੀਫਿਕੇਸ਼ਨ ਫਲਾਂ ਨੋਟੀਫਿਕੇਸ਼ਨ ਤੇ ਹੁਣ ਉਸ ਨੂੰ ਇਸ ਨੋਟੀਫਿਕੇਸ਼ਨ ਨੰਬਰ ਦੇ ਅੰਡਰ ਉਸ ਨੂੰ ਵਿਡਰਾ ਕਰ ਰਹੇ ਹਾਂ। ਜਿਹੜਾ ਇੱਕ ਵਾਰ ਨੋਟੀਫਿਕੇਸ਼ਨ ਹੋ ਗਿਆ ਵਾਪਸੀ ਦਾ, ਉਹ ਨੋਟੀਫਿਕੇਸ਼ਨ ਹੋਣ ਤੋਂ ਬਾਅਦ ਜੇਕਰ ਉਹਨੂੰ ਆਪਾਂ ਲਾਗੂ ਕਰਦੇ ਹਾਂ ਤਾਂ ਉਹਦਾ ਪ੍ਰੋਸੈਸ ਫਿਰ ਉਹ ਕਾਫੀ ਲੰਬਾ ਕਿ ਆਪਾਂ ਨੂੰ ਲਾਗੂ ਕਰਨਾ ਕਿਵੇਂ ਆ।
ਲੰਬਾ ਹੋਇਆ,
ਪਰ ਹਾਲ ਦੀ ਘੜੀ ਸਿਰਫ ਇੱਕ ਪ੍ਰੈਸ ਨੋਟ ਜਾਰੀ ਕਰਕੇ ਕਹਿਦਾ ਕਿ ਵਾਪਸੀ ਦੇ, ਪਰ ਸਾਰੀਆਂ ਧਿਰਾਂ ਉਹਦੀਆਂ ਠੰਡੀਆਂ ਹੋ ਗਈਆਂ ਤੇ ਕਿਸੇ ਵੀ ਧਿਰ ਨੇ ਅਜੇ ਤੱਕ ਮੰਗ ਨਹੀਂ ਕੀਤੀ। ਮੈਂ ਸੁਣਿਆ ਇੱਕ ਦੋ ਕੋਈ ਸਿਆਸੀ ਆਗੂ ਨੇ ਉਹ ਇਹ ਗੱਲ ਕਹਿ ਰਹੇ ਨੇ ਕਿ ਨੋਟੀਫਿਕੇਸ਼ਨ ਹੋਣਾ ਚਾਹੀਦਾ, ਨੋਟੀਫਿਕੇਸ਼ਨ ਕਰੋ, ਪਰ ਅਜੇ ਤੱਕ ਜਿਹੜਾ ਆਪਾਂ ਸਟਰੋਂਗਲੀ ਤਰੀਕੇ ਦੇ ਨਾਲ ਕਿਸੇ ਧਿਰ ਨੇ ਨਹੀਂ ਕਿਹਾ ਕਿ ਜੇ ਤੁਸੀਂ ਨੋਟੀਫਿਕੇਸ਼ਨ ਕਰਕੇ ਲਾਗੂ ਕਰਿਆ ਤਾਂ ਨੋਟੀਫਿਕੇਸ਼ਨ ਕਰਕੇ ਉਹਨੂੰ ਵਿਡਰਾ ਕਰੋ। ਇਹ ਜਿਹੜਾ ਨਹੀਂ ਹੋਇਆ।
ਬਿਲਕੁਲ।
ਹੁਣ ਸੱਤਾ ਧਿਰ ਕੀ ਕਹਿੰਦੀ ਹੈ?
ਹੂੰ
ਸੱਤਾ ਧਿਰ ਇਹ ਕਹਿੰਦੀ ਹੈ ਕਿ ਜੇ ਪੰਜਾਬ ਸਰਕਾਰ, ਸੱਤਾ ਧਿਰ ਆਮ ਆਦਮੀ ਪਾਰਟੀ, ਜੋ ਚੀਜ਼ ਕਿਸਾਨਾਂ ਨੂੰ ਪਸੰਦ ਨਹੀਂ ਉਹ ਅਸੀਂ ਕਿਸਾਨਾਂ ਤੇ ਜ਼ਬਰਦਸਤੀ ਨਹੀਂ ਥੋਪਣੀ।
ਹੂੰ ਹੂੰ ਇਹ ਕਰ ਠੀਕ ਹੈ।
ਕਹਿਣ ਦਾ ਮਤਲਬ ਇਹ ਕਿ ਜੇ ਕਿਸਾਨਾਂ ਨੂੰ Land Pooling Policy ਪਸੰਦ ਨਹੀਂ ਤਾਂ ਅਸੀਂ ਜ਼ਬਰਦਸਤੀ ਉਹਨਾਂ ਤੇ ਨਹੀਂ ਥੋਪਣੀ।
ਹੂੰ
ਇਹਦੇ 'ਚ ਹੁਣ ਇਹ ਹੈ ਕਿ ਤੁਸੀਂ ਇਹ ਗੱਲ ਕਹੀ ਸੀ ਕਿ ਅਸੀਂ ਸਲਾਹ ਕਰਕੇ ਕਿਸਾਨਾਂ ਦੇ ਨਾਲ ਫਿਰ ਤੁਹਾਡੀ ਜਿਹੜੀ Land Pooling Policy ਲਾਗੂ ਕਰਾਂਗੇ।
ਹੂੰ ਬਿਲਕੁਲ,
ਪਹਿਲਾਂ ਤਾਂ ਸਲਾਹ ਲਈ ਕਿਹਦੀ ਆ ਤੇ ਤੁਸੀਂ ਕਿਹੜੇ ਕਿਸਾਨ ਨਾਲ ਗੱਲ ਕੀਤੀ ਹੈ, ਕਿਹੜੀਆਂ ਕਿਸਾਨੀ ਧਿਰਾਂ ਨਾਲ ਮੀਟਿੰਗ ਕੀਤੀ ਸੀ ਤੇ ਕਦੋਂ ਮੀਟਿੰਗ ਕੀਤੀ ਸੀ, ਉਹਦਾ ਨੋਟੀਫਿਕੇਸ਼ਨ ਜਾਰੀ ਹੋ ਗਿਆ ਏਦਾਂ ਹੀ, ਤੇ ਤੁਸੀਂ ਉਹਦੇ 'ਚ ਬਕਾਇਦਾ ਨੰਬਰ ਵੀ ਪੈ ਗਏ ਨੋਟੀਫਿਕੇਸ਼ਨ ਦੇ ਵਿੱਚ, ਜਿਹੜੇ ਅਜੇ ਵੀ ਸਟੈਂਡ ਕਰ ਰਹੇ ਆ ਕਿ ਫਲਾਣਾ ਲੁਧਿਆਣਾ, ਪਟਿਆਲਾ, ਜਲੰਧਰ ਇੰਨੇ 100 ਏਕੜ ਜਿਹੜੇ ਹੈਗੇ ਆ ਵੀ ਉਹ ਤੁਹਾਡੇ ਨੰਬਰ ਪੈ ਗਏ ਤੇ ਉਹਨੂੰ ਤੁਸੀਂ ਅੱਗੇ ਜਿਹੜਾ ਉਹਦੇ ਤੇ ਲੋਨ ਨਹੀਂ ਲੈ ਸਕਦੇ ਜਾਂ ਉਹਨੂੰ ਤੁਸੀਂ CLU ਨਹੀਂ ਕਰਾ ਸਕਦੇ, ਤਾਂ ਉਹ ਜਿਹੜਾ ਤੁਹਾਡਾ Land Pooling Policy under ਆ ਗਿਆ, ਠੀਕ ਹੈ, ਉਹ ਤੁਹਾਡਾ ਉਹ ਸਟੈਂਡ ਕਰ ਰਿਹਾ ਅਜੇ ਵੀ।
ਹਾਂ, ਇਹ ਵੀ ਗੱਲ ਠੀਕ ਹੈ। ਹੂੰ ਬਿਲਕੁਲ। ਹੂੰ ਹੂੰ
ਪਰ ਅੱਜ ਆਪਾਂ ਕਹਿੰਦੇ ਆ ਕਿ ਜੋ ਚੀਜ਼ ਕਿਸਾਨਾਂ ਨੂੰ ਪਸੰਦ ਨਹੀਂ ਉਹ ਆਪਾਂ ਜ਼ਬਰਦਸਤੀ ਲਾਗੂ ਨਹੀਂ ਕਰਨੀ।
ਇਹ ਯੂ ਟਰਨ ਜਿਹੜਾ ਫੈਸਲਾ ਕਿਉਂ ਲਿਆ ਗਿਆ? ਬੇਸ਼ੱਕ ਪੰਜਾਬ ਦੇ ਮੁੱਖ ਮੰਤਰੀ ਨੇ ਇਸ ਬਾਰੇ ਕੋਈ ਜਿਹੜੀ ਹੈ ਗੱਲਬਾਤ ਹੈ ਅਜੇ ਤੱਕ ਨਹੀਂ ਕੀਤੀ, ਜੋ ਜਾਣਕਾਰੀ ਆ ਰਹੀ ਹੈ। ਹੁਣ ਅੱਗੇ ਅਸੀਂ ਤੁਹਾਨੂੰ ਖਾਸ ਤੌਰ ਤੇ ਜਾਣਕਾਰੀ ਸਾਂਝੀ ਕਰਾਂਗੇ ਕਿ ਜਿਹੜਾ ਪੰਜਾਬ ਦੇ ਵਿੱਚ ਵੱਖ-ਵੱਖ ਧਿਰਾਂ ਦੇ ਆਗੂ ਸਾਹਿਬਾਨਾਂ ਨੇ, ਵੱਖ-ਵੱਖ ਪਾਰਟੀ ਦੇ ਆਗੂ ਸਾਹਿਬਾਨਾਂ ਨੇ ਧਰਨੇ ਪ੍ਰਦਰਸ਼ਨ ਕੀਤੇ, ਤਾਂ ਉਹ ਦਾਅਵਾ ਕਰ ਰਹੇ ਨੇ ਕਿ ਇਸ ਧਰਨੇ ਪ੍ਰਦਰਸ਼ਨ ਦੇ ਨਾਲ ਜਿਹੜੀ ਹੈ ਸਰਕਾਰ ਆ ਉਹ ਇਸ ਜਿਹੜਾ ਜਿਹੜਾ ਯੂ ਟਰਨ ਜਿਹੜਾ ਮਾਰਿਆ ਗਿਆ ਫੈਸਲਾ, ਉਹ ਸਾਡੇ ਕਰਕੇ ਆ, ਯਾਨੀ ਕਿ ਆਪਣੇ ਉੱਤੇ ਜਿਹੜਾ ਸਿਰਾ ਉਹ ਬੰਨਿਆ ਜਾ ਰਿਹਾ। ਕਿਹੜੀ ਕਿਹੜੀ ਪਾਰਟੀ ਨੇ ਇਸ ਬਾਰੇ ਗੱਲਬਾਤ ਕੀਤੀ? ਹੁਣ ਰੁਪਾਣਾ ਜੀ, ਆਪਾਂ ਮੰਨੀਏ ਕਿਉਂਕਿ ਪੰਜਾਬ ਸਰਕਾਰ ਇਹ ਕਹਿੰਦੀ ਨਜ਼ਰ ਆਈ ਸੀ ਕਿ ਅਸੀਂ ਕਿਸਾਨਾਂ ਦੀ ਜਿਹੜੀ ਹੈ ਰਾਏ ਲਈ ਹੈ। ਤੁਸੀਂ ਸਮਝੀਏ ਜਿਹੜਾ ਯੂ ਟਰਨ ਮਾਰਿਆ ਗਿਆ ਕਿ ਵਾਕਈ ਕਿਸਾਨਾਂ ਦੀ ਰਾਏ ਲਈ ਹੈ ਤਾਂ ਯੂ ਟਰਨ ਮਾਰਿਆ ਗਿਆ?
ਨਹੀਂ, ਦੇਖੋ, ਗੱਲ ਇਹ ਹੈ ਵੀ ਕਿਸਾਨ ਤਾਂ ਕਹਿੰਦੇ ਸਾਡੇ ਨਾਲ ਗੱਲ ਅਜੇ ਤੱਕ ਕਿਸੇ ਨੇ ਨਹੀਂ ਕੀਤੀ, ਨਾ ਲਾਗੂ ਕਰਨ ਲੱਗੇ ਤੇ ਨਾ ਵਾਪਸੀ ਵੇਲੇ। ਇੱਕ ਗੱਲ ਜ਼ਰੂਰ ਹੈ ਕਿ ਜਦੋਂ ਦੀ Land Pooling Policy ਲਾਗੂ ਕੀਤੀ ਹੈ ਤਾਂ ਅੰਦਰੋਂ ਅੰਦਰੀ ਇਹ ਜ਼ਰੂਰ ਗੱਲਾਂ ਬਾਤਾਂ ਹੁੰਦੀਆਂ ਕਿ ਮੁੱਖ ਮੰਤਰੀ ਪੰਜਾਬ ਦਾ ਇਹਦੇ 'ਚ ਰੋਲ ਬਹੁਤ ਘੱਟ ਹੈ। ਤੇ ਆਪਾਂ ਇਹ ਵੀ ਕਿਹਾ ਕਿ ਦੇਖਿਆ ਕਿ ਜਿਹੜਾ ਮਹਿਕਮਾ ਹੈ ਤੇ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਮਹਿਕਮੇ ਦੇ ਚੇਅਰਮੈਨ ਪਹਿਲਾਂ ਮੁੱਖ ਮੰਤਰੀ ਹੁੰਦੇ ਸੀ ਤੇ ਉਹ ਚੀਫ ਸੈਕਟਰੀ ਨੂੰ ਬਣਾ ਦਿੱਤਾ ਗਿਆ ਸੀ ਪਿੱਛੇ ਜੇ, ਉਹਨਾਂ ਨੇ ਜਿਹੜਾ ਤੋਂ ਵਾਪਸ ਲਿਆ ਗਿਆ ਸੀ ਤੇ ਕਾਫੀ ਰੌਲਾ ਵੀ ਪਿਆ ਸੀਗਾ।
ਬਿਲਕੁਲ ਬਿਲਕੁਲ
ਕਿਸਾਨ ਲਗਾਤਾਰ ਧਰਨੇ ਤੇ, ਅਕਾਲੀ ਦਲ ਨੇ ਕਈ ਧਰਨੇ ਦਿੱਤੇ, ਕਾਂਗਰਸ ਨੇ ਧਰਨੇ ਦਿੱਤੇ, ਬੀਜੇਪੀ ਨੇ ਦਿੱਤੇ, ਕਿਸਾਨ ਲੀਡਰਾਂ ਨੇ ਦਿੱਤੇ ਤੇ ਆਮ ਕਿਸਾਨ ਵੀ ਇਹਦੇ ਖਿਲਾਫ ਸੀ।
ਬਿਲਕੁਲ।
ਤੇ ਆਮ ਆਦਮੀ ਪਾਰਟੀ ਦੇ ਕਈ ਲੀਡਰ ਅਸਤੀਫਾ ਵੀ ਦੇ ਗਏ ਸੀ ਤੇ ਇੱਕ ਮੈਂਬਰ ਪਾਰਲੀਮੈਂਟ ਅਨੰਦਪੁਰ ਸਾਹਿਬ ਤੋਂ ਤੇ ਉਹਨਾਂ ਨੇ ਆਪਣੇ ਪੇਜ ਤੇ ਵੀ ਲਿਖਿਆ ਸੀ ਤੇ ਉਹਨਾਂ ਨੇ ਇਹ ਜ਼ਰੂਰ ਲਿਖਿਆ ਸੀ ਕਿ ਜਿਹੜੀ ਆਮ ਆਦਮੀ ਪਾਰਟੀ ਆ ਕਿਸਾਨਾਂ ਨਾਲ ਗੱਲਬਾਤ ਕਰਕੇ ਹਰ ਕੰਮ ਕਰਦੀ ਹੈ।
ਬਿਲਕੁਲ। ਬਿਲਕੁਲ।
ਤੇ ਹੁਣ ਵੀ ਉਹਨਾਂ ਨੇ ਅਪੀਲ ਕੀਤੀ ਸੀ ਪਾਰਟੀ ਨੂੰ ਵੀ Land Pooling Policy ਦਾ ਮਸਲਾ ਵੀ ਕਿਸਾਨਾਂ ਨਾਲ ਗੱਲ ਕਰਕੇ ਕੀਤਾ ਜਾਵੇ।
ਹਾਂ, ਵੀ ਇਹ ਮਸਲੇ ਦਾ ਜਿਹੜਾ ਆ ਨਾਲ ਬੈਠ ਕੇ, ਹਾਂ ਬਿਲਕੁਲ।
ਤਾਂ ਉਹਨਾਂ ਨੇ ਇੱਕ ਦੋ ਆਪਣੇ ਪੇਜਾਂ ਤੋਂ ਡਿਲੀਟ ਕਰਤੀ ਸੀ, ਪਰ ਇੱਕ ਤੇ ਫਿਰ ਵੀ ਚੱਲੀ ਰਹੀ ਸੀ। ਹੋਰ ਕਈ ਆਗੂਆਂ ਦੇ ਅਸਤੀਫਾ ਦੇਣ ਦੀਆਂ ਵੀ ਖਬਰਾਂ ਸੀ ਕਿ Land Pooling Policy ਨੂੰ ਲੈ ਕੇ ਕੁਝ ਹੋਰ ਆਗੂ ਵੀ ਅਸਤੀਫਾ ਦੇ ਸਕਦੇ ਆ, ਕਿਉਂਕਿ ਜ਼ਰੂਰੀ ਨਹੀਂ ਕਿ ਆਮ ਆਦਮੀ ਪਾਰਟੀ ਦੇ ਵਿੱਚ ਸਾਰੇ ਕਿਸਾਨ ਵਿਰੋਧੀ ਹੋ ਸਕਦੇ ਆ।
ਇਹ ਵੀ ਹਾਂ ਬਿਲਕੁਲ ਰੁਪਾਣਾ ਜੀ, ਇਹ ਵੀ ਹੈ ਜਿਹੜਾ ਭਗਵੰਤ ਮਾਨ ਦੇ ਬਿਲਕੁਲ ਨਾਲ ਨਜ਼ਦੀਕੀ ਰਹਿੰਦੇ ਨੇ ਜਾਂ ਗੱਡੀ ਦੇ ਵਿੱਚ ਬੈਠਦੇ ਨੇ ਜਾਂ ਨਾਲ ਚੱਲਦੇ ਨੇ, ਉਹਨਾਂ ਨੇ ਵੀ ਆਪਣੇ ਪੇਜਾਂ ਦੇ ਉੱਪਰ ਪਾਇਆ ਹੈ ਵੀ ਜਿਹੜੀ ਤੁਸੀਂ ਪਾਲਿਸੀ ਹੈ ਬੜੀ ਘਾਤਕ ਹੈ, ਤੁਸੀਂ ਕਿਸਾਨਾਂ ਦੇ ਨਾਲ ਰਾਏ ਲਵੋ। ਇਹ ਵੀ ਜਿਹੜੀਆਂ ਕਿਤੇ ਨਾ ਕਿਤੇ ਖਬਰਾਂ ਆਈਆਂ ਸੀ।
ਇਹ ਵੀ ਸੀਗਾ। ਔਰ ਪਿਛਲੇ ਲਗਭਗ 10 ਕੁ ਦਿਨ ਤੋਂ ਤਾਂ ਇਹ ਗੱਲਾਂ ਸ਼ੁਰੂ ਹੋ ਗਈਆਂ ਸੀ ਕਿ ਹੁਣ ਆਮ ਆਦਮੀ ਪਾਰਟੀ ਨੇ ਆਪਣੇ ਬੁਲਾਰਿਆਂ ਨੂੰ ਇੰਸਟਰਕਸ਼ਨਾਂ ਦਿੱਤੀਆਂ ਸੀ ਕਿ ਕੋਈ ਵੀ ਬੁਲਾਰਾ ਹੁਣ Land Pooling Policy ਦੇ ਹੱਕ ਦੇ ਵਿੱਚ ਬਿਆਨਬਾਜ਼ੀ ਨਹੀਂ ਕਰੇਗਾ।
ਨਾ ਕਰੇ, ਬਿਲਕੁਲ।
ਆਪਾਂ ਦੇਖਿਆ ਵੀ ਇਹ ਕਈ ਚੈਨਲਾਂ ਤੇ ਵੀ ਨਹੀਂ ਆਇਆ ਤੇ ਵੱਖ-ਵੱਖ ਹੋਰ ਜਿਹੜੇ ਪਲੇਟਫਾਰਮ ਨੇ ਜਾਂ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿਸੇ ਨੇ ਇਸ ਦੇ ਹੱਕ ਦੇ ਵਿੱਚ ਨਹੀਂ ਬੋਲਿਆ। ਫਿਰ ਇਹ ਮਾਮਲਾ ਅਦਾਲਤ ਵੀ ਗਿਆ ਤੇ ਉਸ ਤੋਂ ਬਾਅਦ ਜ਼ਿਆਦਾ ਜ਼ੋਰ ਫੜਿਆ ਜਦੋਂ ਸੁਖਬੀਰ ਬਾਦਲ ਨੇ ਰੈਲੀਆਂ ਸ਼ੁਰੂ ਕਰਤੀਆਂ, ਲੁਧਿਆਣਾ, ਬਠਿੰਡਾ, ਮੋਹਾਲੀ, ਪਟਿਆਲਾ।
ਬਿਲਕੁਲ। ਬਿਲਕੁਲ।
ਤੇ ਜਦੋਂ ਰਾਤ ਕੱਲ ਦੇਰ ਸ਼ਾਮ Land Pooling Policy ਵਾਪਸ ਹੋਈ ਤਾਂ ਫਿਰ ਸਾਰੇ ਲੀਡਰਾਂ ਨੇ ਆਪੋ ਆਪਣੇ ਪੇਜਾਂ ਦੇ ਉੱਪਰ ਸਾਰਾ ਇਹਦਾ Land Pooling Policy ਜਦੋਂ ਵਾਪਸ ਹੋਈ ਆ ਉਹਦਾ ਸਿਹਰਾ ਆਪਣੇ ਸਿਰ ਤੇ ਲਿਆ। ਇੱਕ ਵਾਰ ਆਪਾਂ ਸੁਖਬੀਰ ਸਿੰਘ ਬਾਦਲ ਲਾਈਵ ਹੋਏ ਸੀਗੇ ਕੱਲ, ਉਹ ਆਪਾਂ ਸੁਣਾਉਂਦੇ ਆ ਦਰਸ਼ਕਾਂ ਨੂੰ ਕਿ ਸੁਖਬੀਰ ਬਾਦਲ ਨੇ ਕੀ ਕਿਹਾ ਸੀ।
ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਪੰਜਾਬੀਆਂ ਦਾ ਤੇ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ ਦਿਲੋਂ ਧੰਨਵਾਦ ਕਰਦਾ। ਤੁਸੀਂ ਜਿਹੜੀ ਜੰਗ ਛੇੜੀ ਸੀ ਆ ਠੱਗਾਂ ਦੀ ਸਰਕਾਰ ਦੇ ਖਿਲਾਫ ਕੇਜਰੀਵਾਲ ਨੇ ਜਿਹੜੇ ਲੈਂਡ ਪੂਲਿੰਗ ਸਕੀਮ ਲਿਆ ਕੇ ਪੰਜਾਬ ਦੇ ਕਿਸਾਨਾਂ ਨੂੰ, ਗਰੀਬਾਂ ਨੂੰ ਲੁੱਟਣਾ ਚਾਹੁੰਦਾ ਸੀ, ਅੱਜ ਉਹਨੂੰ ਪੰਜਾਬ ਦੇ ਕਿਸਾਨਾਂ ਸਾਹਮਣੇ, ਗਰੀਬਾਂ ਸਾਹਮਣੇ ਤੇ ਸਮੁੱਚੇ ਪੰਜਾਬੀਆਂ ਸਾਹਮਣੇ ਗੋਡੇ ਟੇਕਣੇ ਪਏ। ਜਿਵੇਂ ਮੈਂ ਕਿਹਾ ਸੀ, ਇਹਨੂੰ ਟੇਕਣੇ ਪੈਣੇ ਹੀ ਹੈ। ਤੁਹਾਡੀ ਅੱਜ ਤਾਕਤ ਨੇ, ਤੁਹਾਡੀ ਹਿੰਮਤ ਨੇ, ਅੱਜ ਸਮੁੱਚੇ ਪੰਜਾਬੀਆਂ ਦੀ ਮਿਹਨਤ ਨੇ ਅੱਜ ਪੰਜਾਬ ਨੂੰ ਬਚਾ ਲਿਆ। ਮੈਂ ਸਾਰੇ ਪੰਜਾਬੀਆਂ ਨੂੰ, ਖਾਸ ਕਰਕੇ ਕਿਸਾਨਾਂ ਨੂੰ ਤੇ ਗਰੀਬ ਗਰੀਬ ਜਨਤਾ ਨੂੰ ਤੇ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਸੁਖਬੀਰ ਬਾਦਲ ਨੇ ਸਾਰੇ ਆਪਣੇ ਲੀਡਰਾਂ ਦਾ, ਵਰਕਰਾਂ ਧੰਨਵਾਦ ਕਰਤਾ।
ਹੂੰ
ਉਹਨਾਂ ਨੂੰ ਲੱਗਿਆ ਕਿ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਨੇ ਧਰਨੇ ਦਿੱਤੇ ਤੇ Land Pooling Policy ਵਾਪਸ ਹੋ ਗਈ।
ਤਾਂ ਸ਼ਾਇਦ
ਫਿਰ ਕਿਸਾਨਾਂ ਨੇ ਵੀ, ਕਿਸਾਨ ਵੀ ਸਾਹਮਣੇ ਆਏ, ਸਰਵਣ ਸਿੰਘ ਪੰਧੇਰ, ਉਹਨਾਂ ਨੇ ਵੀ ਗੱਲ ਜਿਹੜਾ ਹੈਗੀ ਆ ਲਾਈਵ ਹੋ ਕੇ ਸਰਕਾਰ ਨੂੰ ਸੰਬੋਧਨ ਕੀਤਾ। ਆਪਾਂ ਇੱਕ ਵਾਰ ਉਸ ਤੇ ਵੀ ਨਜ਼ਰ ਮਾਰਦੇ ਆ। ਸਰਵਣ ਸਿੰਘ ਪੰਧੇਰ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਪਹਿਲੋਂ ਤਾਂ ਤਮਾਮ KMM ਦੀਆਂ ਜਥੇਬੰਦੀਆਂ ਦਾ ਧੰਨਵਾਦ, ਜਿਨ੍ਹਾਂ ਨੇ ਲੱਖਾਂ ਦੀ ਗਿਣਤੀ ਵਿੱਚ ਅੱਜ ਮੋਟਰਸਾਈਕਲ ਮਾਰਚ ਕੱਢ ਕੇ ਜਿਹੜਾ ਵਾ ਸਰਕਾਰ ਨੂੰ ਇੱਕ ਵਾਰੀ ਪਛਾਣ ਧੱਕਿਆ ਹੈਗਾ Land Pooling Policy ਦੇ ਉੱਤੋਂ, ਔਰ ਕਿਸਾਨਾਂ ਮਜ਼ਦੂਰਾਂ ਦਾ ਵੀ ਧੰਨਵਾਦ। ਜਿਹੜੀਆਂ ਅੱਜ ਖਬਰਾਂ ਨੇ, ਚੈਨਲਾਂ ਦੇ ਫੋਨ ਆ ਰਹੇ ਨੇ ਵੀ ਪ੍ਰਿੰਸੀਪਲ ਸੈਕਟਰੀ ਨੇ ਜਾਂ ਚੀਫ ਸੈਕਟਰੀ ਨੇ ਮੋਹਰ ਲਾ ਕੇ ਚਾਰ ਲਾਈਨਾਂ ਲਿਖ ਕੇ ਭੇਜੀਆਂ ਨੇ ਵੀ ਅਸੀਂ Land Pooling Policy ਵਾਪਸ ਲੈ ਰਹੇ ਹੈਗੇ ਆ। ਦੇਖੋ, ਇੱਕ ਤਾਂ ਵੀ ਜੇ ਸਰਕਾਰ ਨੇ ਮਨ ਬਣਾਇਆ Land Pooling Policy ਲੈਣ ਵਾਸਤੇ, ਤੇ ਤਮਾਮ ਪੰਜਾਬ ਦੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਇਹ ਸੰਘਰਸ਼ ਦਾ ਪ੍ਰਾਪਤੀ ਹੋਊਗੀ।
ਤੇ ਇਸੇ ਤਰ੍ਹਾਂ ਹੋਰਨਾਂ ਪਾਰਟੀਆਂ ਦੇ, ਬੀਜੇਪੀ, ਕਾਂਗਰਸ, ਉਹਨਾਂ ਦੇ ਲੀਡਰਾਂ ਦਾ ਵੀ ਆਪਾਂ ਇੱਕ ਵਾਰ ਵਿਚਾਰ ਸੁਣ ਲੈਂਦੇ ਹਾਂ ਕਿ ਉਹਨਾਂ ਨੇ ਕੀ ਕਿਹਾ।
ਜਿੱਦਾਂ ਦੀ ਇਹਨਾਂ ਦੀ ਨੀਅਤ ਰਹੀ ਹੈ, ਇਹ ਚਾਰ ਲਾਈਨਾਂ ਦਾ ਨੋਟ ਕੱਢਣ ਨਾਲ ਗੱਲ ਨਹੀਂ ਬਣਦੀ। ਵੱਡੀ ਗੱਲ ਕੀ ਹੈ ਕਿ ਜਦੋਂ ਇਹ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕਰਨਾ ਸੀ ਤੇ ਸਾਹਮਣੇ ਕੌਣ ਆਇਆ ਸੀ? ਦੱਸੋ ਯਾਰ, ਮੈਂ ਕਿਹਾ ਮੈਂ ਭੁੱਲ ਨਾ ਗਿਆ ਹਾਂ। ਮੁੱਖ ਮੰਤਰੀ ਆਏ। ਜਦੋਂ Land Pooling Policy ਲੈਣੀ ਸੀ, ਉਦੋਂ ਕੌਣ ਆਇਆ? ਮੁੱਖ ਮੰਤਰੀ ਆਏ। ਹੁਣ ਵਾਪਸ ਲੈਣੀ ਹੈ ਤੇ ਉਹ ਪ੍ਰਿੰਸੀਪਲ ਸੈਕਟਰੀ ਦਾ ਸਾਈਨ ਕਰਕੇ ਉਹ ਭੇਜਤੇ ਚਾਰ ਲਾਈਨਾਂ ਦਾ। ਨੋਟੀਫਿਕੇਸ਼ਨ ਕਦੋਂ ਹੋਏਗੀ, ਇਹਦੇ ਉੱਤੇ ਸਾਡੀ ਨਜ਼ਰ ਅੱਜ ਵੀ ਲੱਗੀ ਹੋਈ ਹੈ। ਅੱਛਾ, ਇਹ ਯਕੀਨ ਕੌਣ ਦਵਾਏਗਾ? ਕਿਆ ਮਾਨ ਸਾਹਿਬ ਅੱਜ ਬਾਹਰ ਆ ਕੇ ਪ੍ਰੈਸ ਕਾਨਫਰੰਸ ਕਰਕੇ ਇਹ ਘੋਸ਼ਣਾ ਕਰਨਗੇ ਕਿ ਕਿਸੇ ਹੋਰ ਤਰੀਕੇ ਨਾਲ 1 ਇੰਚ ਜ਼ਮੀਨ ਵੀ ਕਿਸਾਨ ਦੀ ਅਸੀਂ ਨਹੀਂ ਲਵਾਂਗੇ, ਕੋਈ ਚੋਰ ਦਰਵਾਜ਼ਾ ਨਹੀਂ ਲੱਭਾਂਗੇ। ਮੈਂ ਪਹਿਲਾਂ ਵੀ ਕਹਿ ਕੇ ਹਟਿਆ ਇੰਡੀਵਿਜੂਅਲ ਗੱਲਬਾਤ 'ਚ, ਬੀਜੇਪੀ ਦੀ ਮੁੱਖ ਭੂਮਿਕਾ ਚੌਕੀਦਾਰ ਦੀ ਹੈ, ਖੁਦ ਵੀ ਜਾਗਦੇ ਰਹਿਣਾ, ਪੰਜਾਬੀਆਂ ਨੂੰ ਵੀ ਜਗਾ ਕੇ ਰੱਖਣਾ, ਕਿਉਂਕਿ ਇਹ ਖੁਰਾਫਾਤੀ ਲੋਕ ਨੇ ਜਿਹੜੇ ਇਸ ਲਈ ਮੇਰਾ ਪੰਜਾਬ ਚਲਾ ਰਹੇ ਨੇ ਇੱਥੇ ਆ ਕੇ। ਇਹ ਕੋਈ ਖੁਰਾਫਾਤ ਨਾ ਕਰਨ, ਇਹ ਪੰਜਾਬ ਨੂੰ ਲੁੱਟਣ ਦਾ ਕੋਈ ਤਰੀਕਾ ਹੋਰ ਨਾ ਲੱਭਣ। ਇਹਦੇ ਲਈ ਪੰਜਾਬ ਨੂੰ ਜਾਗਦੇ ਰਹਿਣਾ ਪੈਣਾ, ਬੀਜੇਪੀ ਨੂੰ ਆਪਣੀ ਭੂਮਿਕਾ ਅਦਾ ਕਰਦੇ ਰਹਿਣਾ ਪੈਣਾ। ਔਰ ਮੈਂ ਅੱਜ ਤੁਹਾਡੇ ਮਾਧਿਅਮ ਨਾਲ ਮਾਨ ਸਾਹਿਬ ਨੂੰ ਕਹਾਂਗਾ ਕਿ ਜਰਾ ਸਾਹਮਣੇ ਆ ਕੇ ਕਹਿਣ ਕਿ ਅਸੀਂ ਕੋਈ ਹੋਰ ਤਰੀਕਾ ਨਹੀਂ ਅਪਣਾਵਾਂਗੇ, ਨੋਟੀਫਿਕੇਸ਼ਨ ਕਦੋਂ ਕਰਾਂਗੇ, ਉਹ ਜਾਣਕਾਰੀਆਂ ਦੇਣ ਨਾ ਕਿ ਇਹ ਕਿਸਾਨ ਦੀ ਜ਼ਮੀਨ ਨਹੀਂ ਲਵਾਂਗੇ, ਬੋਲਣ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਦੇ ਕਿਸਾਨਾਂ ਨੂੰ ਵਧਾਈ ਦੇਣੀ ਚਾਹੁੰਦਾ ਕਿ ਉਹਨਾਂ ਦੀ ਮਿਹਨਤ ਨੂੰ ਬੂਰ ਪਿਆ ਹੈ ਔਰ ਪੰਜਾਬ ਦੇ ਕਿਸਾਨਾਂ ਦੇ ਨਾਲ ਨਾਲ ਕਾਂਗਰਸ ਪਾਰਟੀ ਦੇ ਉਹਨਾਂ ਵਰਕਰ ਸਾਥੀਆਂ ਨੂੰ ਵੀ ਵਧਾਈ ਦੇਣੀ ਚਾਹੁੰਦਾ ਕਿ ਜਿਨ੍ਹਾਂ ਨੇ ਨਾਲ ਲੜਾਈ ਲੜੀ ਕਿਸਾਨ ਜਥੇਬੰਦੀਆਂ ਦੇ ਨਾਲ, ਤੇ ਅੱਜ ਸਰਕਾਰ ਨੇ Land Pooling Policy ਨੂੰ ਵਾਪਸ ਲੈ ਲਿਆ। ਇਹ ਉਸੇ ਤਰ੍ਹਾਂ ਦੀ ਗੱਲ ਹੈ, ਕਹਾਵਤ ਹੈ ਕਿਸੇ ਨੇ ਵੀ ਗੰਢੇ ਵੀ ਖਾਧੇ ਤੇ ਛਿੱਤਰ ਵੀ ਖਾਧੇ। ਕਹਿਣ ਦਾ ਮਤਲਬ ਇਹ ਕੋਈ ਪਿਆਰ ਤੇ ਮੋਹ ਮੁਹੱਬਤ ਦੇ ਵਿੱਚ Land Pooling Policy ਵਾਪਸ ਨਹੀਂ ਲਈ ਕਿ ਅਚਨਚੇਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਤੇ ਦਿੱਲੀ ਦੀਆਂ ਉਹਨਾਂ ਜਿਹੜੀਆਂ ਇਹਨਾਂ ਦੀਆਂ ਟੀਮਾਂ ਹੈ, ਦਿੱਲੀ ਪਾਰਟੀ, ਕਿ ਇਹਨਾਂ ਨੂੰ ਪਿਆਰ ਜਾਗਿਆ ਆ ਪੰਜਾਬ ਦੇ ਕਿਸਾਨ ਦੇ ਪ੍ਰਤੀ। ਇਹਨਾਂ ਨੂੰ ਇਹ ਗੱਲ ਸਮਝ ਆ ਗਈ ਕਿ ਪੰਜਾਬ ਦੇ ਕਿਸਾਨਾਂ ਨੇ ਤੇ ਪੰਜਾਬ ਦੇ ਲੋਕਾਂ ਨੇ ਇਸ Land Pooling Policy ਨੂੰ ਸਿਰੇ ਨਹੀਂ ਚੜ੍ਹਨ ਦੇਣਾ, ਕਿਉਂਕਿ ਇਹ ਜਿਹੜੀ Land Pooling Policy ਸੀ ਮਾੜੀ ਨੀਅਤ ਨਾਲ ਬਣਾਈ ਗਈ ਸੀ। ਇਹਦੇ ਵਿੱਚ ਕੋਈ ਕਿਸਾਨਾਂ ਦੇ ਭਲੇ ਲਈ ਨਹੀਂ ਸੀ, ਕੋਈ ਪੰਜਾਬ ਦੇ ਭਲੇ ਲਈ ਨਹੀਂ ਸੀ। ਇਹ ਤਾਂ ਕੇਵਲ ਇੱਕ ਪੈਸੇ ਇਕੱਠੇ ਕਰਨ ਦਾ ਜ਼ਰੀਆ ਸੀਗਾ। ਇੱਕ ਤਾਂ ਝੂਠੇ ਵਾਅਦੇ ਪੂਰੇ ਕਰ ਲਾਂਗੇ ਇਸ ਕੰਮ ਦੇ ਰਾਹੀਂ, ਦੂਸਰਾ ਆਪਣੀਆਂ ਜੇਬਾਂ ਵੀ ਗਰਮ ਕਰ ਲਾਂਗੇ। ਸੋ ਇਸ ਕਰਕੇ ਇਹਦੇ ਤੇ ਮਾਨਯੋਗ ਹਾਈ ਕੋਰਟ ਨੇ ਵੀ ਤੱਥਾਂ ਦੇ ਆਧਾਰ ਤੇ ਰੋਕ ਲਾਈ ਔਰ ਦੇਰ ਆਇਆ ਦਰੁਸਤ ਆਇਆ। ਅਲਟੀਮੇਟਲੀ ਸਰਕਾਰ ਨੂੰ, ਇਸ ਗੁੰਗੀ ਸਰਕਾਰ ਦੇ ਕੰਨਾਂ ਤੱਕ ਇਹ ਗੱਲ ਪਹੁੰਚ ਗਈ ਕਿ ਸਾਨੂੰ ਲੋਕਾਂ ਦਾ ਵਿਰੋਧ ਝੱਲਣਾ ਪੈਣਾ ਹੈ, ਸਾਡਾ ਵੱਡਾ ਨੁਕਸਾਨ ਹੋ ਜਾਏਗਾ। ਇਸ ਕਰਕੇ ਇਹਨਾਂ ਨੇ ਪਾਲਿਸੀ ਵਾਪਸ ਲਈ ਹੈ।
ਕਰਕੇ Land Pooling Policy ਵਾਪਸ ਹੋਈ ਆ। ਪਰ ਆਮ ਆਦਮੀ ਪਾਰਟੀ ਦਾ ਇੱਕ ਇਤਿਹਾਸ ਰਿਹਾ ਕਿ ਉਹਨਾਂ ਨੇ ਹੁਣ ਤੱਕ ਕਿਸੇ ਵੀ ਯੂ ਟਰਨ ਦਾ ਸਿਹਰਾ ਤੇ ਕੋਈ ਵੀ ਨੋਟੀਫਿਕੇਸ਼ਨ ਵਾਪਸੀ ਦਾ ਸਿਹਰਾ ਜਾਂ ਜਿਹੜਾ ਕੰਮ ਕਰਕੇ ਉਹਨਾਂ ਨੇ ਕਿਹਾ ਵੀ ਨਹੀਂ ਕਰਨਾ, ਤਾਂ ਉਹ ਕਿਸੇ ਦੂਜੀ ਪਾਰਟੀ ਨੂੰ ਨਹੀਂ ਦਿੱਤਾ।
ਆਪਣੇ ਤੁਸੀਂ ਰੁਪਾਣਾ ਜੀ ਗੱਲ ਦਾ ਜ਼ਿਕਰ ਕੀਤਾ, ਸ਼ਾਇਦ ਦਰਸ਼ਕ ਵੀ ਇਹੀ ਸੋਚ ਰਹੇ ਹੋਣਗੇ, ਸਾਰੀਆਂ ਪਾਰਟੀਆਂ ਨੇ ਕਹਿਤਾ ਵੀ ਅਸੀਂ ਧਰਨੇ ਪ੍ਰਦਰਸ਼ਨ ਲਾਏ ਤਾਂ ਕਰਕੇ ਜਿਹੜਾ ਸਰਕਾਰ ਨੇ ਇਹ ਕੰਮ ਜਿਹੜਾ ਯੂ ਟਰਨ ਲਿਆ ਹੈ ਫੈਸਲਾ, ਪਰ ਕਿਤੇ ਨਾ ਕਿਤੇ ਪੰਜਾਬ ਦੇ ਮੁੱਖ ਮੰਤਰੀ ਦੀ ਵੱਡੀ ਜ਼ਿੰਮੇਵਾਰੀ ਬਣਦੀ ਸੀ। ਹੁਣ ਤੱਕ ਮੈਨੂੰ ਲੱਗਦਾ ਪੰਜਾਬ ਦੇ ਮੁੱਖ ਮੰਤਰੀ ਦਾ ਇਸ ਪ੍ਰਤੀ ਜਿਹੜਾ ਕੋਈ ਬਿਆਨ ਵੀ ਸਾਹਮਣੇ ਨਹੀਂ ਆਇਆ। ਅੱਜ ਬੇਸ਼ੱਕ ਸਾਰੀਆਂ ਮੀਡੀਆ ਹਾਊਸ ਦੇ ਵਿੱਚ ਚਰਚਾ ਸੀ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਾਲੀ ਮਾਤਾ ਮੰਦਿਰ ਆਉਣਗੇ, ਨਤਮਸਤਕ ਹੋਣਗੇ, ਉਸ ਤੋਂ ਬਾਅਦ ਸ਼ਾਇਦ ਹੋ ਸਕਦਾ ਮੀਡੀਆ ਦੇ ਨਾਲ ਗੱਲਬਾਤ ਕਰਨ, ਪਰ ਫਿਰ ਵੀ ਮੀਡੀਆ ਦੇ ਨਾਲ ਗੱਲਬਾਤ ਨਹੀਂ ਹੋਈ। ਤੁਹਾਨੂੰ ਲੱਗਦਾ ਹੈ ਵੀ ਇਸੇ ਕਰਕੇ ਭੱਜਦੇ ਨਜ਼ਰ ਆਏ ਕਿ ਸ਼ਾਇਦ ਸਵਾਲ ਹੋਣਗੇ ਲੈਂਡ ਪੂਲਿੰਗ ਮਾਮਲੇ ਨੂੰ ਲੈ ਕੇ?
ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਹਾਊਸਿੰਗ ਡਿਪਾਰਟਮੈਂਟ ਜਿਹੜਾ ਉਹਦੇ ਚੇਅਰਮੈਨ ਸੀ ਪਹਿਲਾਂ ਮੁੱਖ ਮੰਤਰੀ ਪੰਜਾਬ ਹੁੰਦੇ ਸੀ। ਪਿਛਲੇ ਤੋਂ ਪਿਛਲੇ ਮਹੀਨੇ ਇੱਕ ਕੈਬਨਿਟ ਹੋਈ ਸੀ ਤੇ ਉਹਨਾਂ ਦੀ ਚੇਅਰਮੈਨਸ਼ਿਪ ਵਾਪਸ ਲੈ ਕੇ ਸੀਐਸ ਨੂੰ ਦਿੱਤੀ ਸੀ। ਉਦੋਂ ਤੋਂ ਦੱਸਦੇ ਨੇ ਕਿ ਸੀਐਮ ਪੰਜਾਬ ਨਾਰਾਜ਼ ਸੀ, ਹੈਗੇ ਸੀ ਕਿ ਨਹੀਂ ਸੀ ਤਾਂ ਜਾਂ ਮੁੱਖ ਮੰਤਰੀ ਪੰਜਾਬ ਨੂੰ ਪਤਾ ਹੈ, ਤੇ ਜਾਂ ਫਿਰ ਜਦੋਂ ਚਰਚਾ ਹੁੰਦੀ ਹੈ ਲੋਕਾਂ ਦੇ ਵਿੱਚ ਤਾਂ ਫਿਰ ਉਹ ਲੋਕਾਂ ਨੂੰ ਪਤਾ, ਪਰ ਚਰਚਾ ਜ਼ਰੂਰ ਸੀ ਕਿ ਮੁੱਖ ਮੰਤਰੀ ਪੰਜਾਬ ਇਸ ਗੱਲ ਨੂੰ ਲੈ ਕੇ ਨਾਰਾਜ਼ ਸੀ। ਮੁੱਖ ਮੰਤਰੀ ਚਾਹੁੰਦੇ ਸੀ ਕਿ ਅਜਿਹਾ ਮਸਲਾ ਨਾ ਖੜਾ ਕੀਤਾ ਜਾਵੇ ਕਿ ਜੇ ਕਿਸਾਨ ਨਾਰਾਜ਼ ਹੋ ਜਾਣ, ਪਰ ਜਦੋਂ ਨਹੀਂ ਮੰਨੇ ਫਿਰ ਉਹਨਾਂ ਤੋਂ ਵਾਪਸ ਲੈ ਲਿਆ ਗਿਆ, ਵਾਪਸ ਲੈ ਕੇ ਸੀਐਸ ਨੂੰ ਦਿੱਤਾ ਜਾਂਦਾ। ਤਾਂ ਜਦੋਂ Land Pooling Policy ਬਣਾਈ, ਲਾਗੂ ਕੀਤੀ, ਤੇ ਫਿਰ ਵਿਰੋਧ ਸ਼ੁਰੂ ਹੋ ਗਿਆ, ਧਰਨੇ ਸ਼ੁਰੂ ਹੋ ਗਏ।
ਬਿਲਕੁਲ।
ਤਾਂ ਹੁਣ ਉਹ ਜਿਹੜਾ ਵਿਰੋਧ ਸੀ, ਜੇ ਤਾਂ ਵਿਰੋਧ ਕਰਦੀ ਇੱਕ ਧਿਰ, ਮੰਨ ਲਓ ਇਕੱਲੇ ਕਿਸਾਨ ਕਰਦੇ, ਜਿਵੇਂ ਪਹਿਲਾਂ ਕਿਸਾਨਾਂ ਨੂੰ ਠੰਡੇ ਕੀਤਾ ਤਾਂ ਫਿਰ ਉਹਨੂੰ ਸਰਕਾਰ ਕਰ ਸਕਦੀ ਸੀ।
ਹਾਂ ਬਿਲਕੁਲ, ਬਿਲਕੁਲ।
ਹੁਣ ਜਦੋਂ ਵਿਰੋਧ ਹੇਠਲੇ ਲੈਵਲ ਤੋਂ ਸ਼ੁਰੂ ਹੋ ਗਿਆ, ਕਿਸਾਨ, ਬੀਜੇਪੀ, ਕਾਂਗਰਸ, ਅਕਾਲੀ ਦਲ ਤੇ ਅੰਦਰੋਂ ਪਾਰਟੀ ਦੇ ਵਿੱਚੋਂ ਵੀ ਵਿਰੋਧ ਸ਼ੁਰੂ ਹੋ ਗਿਆ।
ਬਿਲਕੁਲ।
ਹੁਣ ਸਰਕਾਰ ਦੇ ਕੋਲ ਹੋਰ ਕੋਈ ਚਾਰਾ ਹੀ ਨਹੀਂ ਸੀਗਾ ਕਿ Land Pooling Policy ਨੂੰ ਲਾਗੂ ਕੀਤਾ ਕਿਵੇਂ ਜਾਵੇ।
ਠੀਕ ਹੈ
ਪਰ ਇੱਕ ਗੱਲ ਜ਼ਰੂਰ ਮੈਂ ਆਖਰ ਦੇ ਵਿੱਚ ਫੇਰ ਉਹੀ ਗੱਲ ਕਹਿਣਾ ਕਿ ਪ੍ਰੈਸ ਨੋਟ ਜਾਰੀ ਕਰਕੇ ਤਾਂ ਅਸੀਂ ਵਾਪਸ ਲੈ ਲਿਆ, ਦੋ ਅੱਖਰ ਲਿਖਤੇ ਕਿ ਫਲਾਣੀ ਡੇਟ ਦਾ ਪਾਲਿਸੀ ਵਿਡਰਾ ਕਰਦੀ ਸਰਕਾਰ, ਪਰ ਲੀਗਲੀ ਤੌਰ ਤੇ ਵਾਪਸੀ ਉਦੋਂ ਹੋਏਗੀ ਜਦੋਂ ਸਰਕਾਰ ਨੋਟੀਫਿਕੇਸ਼ਨ ਜਾਰੀ ਕਰੇਗੀ। ਹੁਣ ਹੋ ਸਕਦਾ ਨੋਟੀਫਿਕੇਸ਼ਨ ਹੋ ਗਿਆ ਹੋਵੇ, ਜਨਤਕ ਨਹੀਂ ਕੀਤਾ, ਜਾਂ ਸਵੇਰੇ ਜਲਦੀ ਕਰਦੇ ਜਾਂ ਅੱਜ ਲੇਟ ਨਾਈਟ ਕਰਦੇ ਤੇ ਜਾਂ ਫਿਰ 2 ਦਿਨ ਠਹਿਰ ਕੇ, ਪਰ ਜਿੰਨੀ ਦੇਰ ਨੋਟੀਫਿਕੇਸ਼ਨ ਜਿਹੜਾ ਪਹਿਲਾਂ ਹੋਇਆ ਉਹਨੂੰ ਨੋਟੀਫਿਕੇਸ਼ਨ ਨੂੰ ਰੱਦ ਕਰਨ ਦੇ ਲਈ ਨੋਟੀਫਿਕੇਸ਼ਨ ਹੀ ਜਾਰੀ ਕਰਨਾ ਪੈਣਾ ਹੈ। ਕੱਲੇ ਪ੍ਰੈਸ ਨੋਟ ਨਾਲ ਜਾਂ ਕੱਲੇ ਕਹਿਣ ਨਾਲ ਨਹੀਂ। ਨੋਟੀਫਿਕੇਸ਼ਨ ਅੱਜ ਵੀ ਸਟੈਂਡ ਕਰ ਰਿਹਾ, ਇਹ ਨੋਟੀਫਿਕੇਸ਼ਨ ਜੇ ਇਦਾਂ ਹੀ ਪਈ ਪਿਆ ਰਿਹਾ ਤਾਂ ਆਉਣ ਵਾਲੀ ਸਰਕਾਰ ਉਹ ਨੋਟੀਫਿਕੇਸ਼ਨ ਫਿਰ ਚੱਕ ਲੇਗੀ।
ਬਿਲਕੁਲ।
ਠੀਕ, ਉਹ ਕਹਿਣਗੇ ਜੀ ਇਹ ਤਾਂ ਪਿਛਲੀਆਂ ਸਰਕਾਰਾਂ ਦਾ ਕੀਤਾ ਹੋਇਆ, ਅਸੀਂ ਤਾਂ ਕੀਤਾ ਹੀ ਨਹੀਂਗਾ। ਤਾਂ ਇਸ ਕਰਕੇ ਜੇਕਰ ਸਰਕਾਰ ਵਾਕਈ ਚਾਹੁੰਦੀ ਹੈ ਕਿ ਅਸੀਂ Land Pooling Policy ਵਾਪਸ ਲੈਣੀ ਆ ਤੇ ਲੈ ਲਈ, ਤੇ ਫਿਰ ਉਹ ਨੋਟੀਫਿਕੇਸ਼ਨ ਜਾਰੀ ਕਰਕੇ ਤੇ ਆਪਣਾ ਜਿਹੜਾ ਪੁਰਾਣਾ ਨੋਟੀਫਿਕੇਸ਼ਨ ਨੂੰ ਵਿਡਰਾ ਕਰ ਲੇ।
ਠੀਕ ਹੈ ਰਮਾਣਾ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਅਸੀਂ ਅੱਜ ਖਾਸ ਤੌਰ ਤੇ ਜਿਹੜਾ ਪੰਜਾਬ ਦੇ ਵਿੱਚ ਵੱਡਾ ਜਿਹੜਾ ਮਾਮਲਾ ਭਖਿਆ ਹੋਇਆ ਸੀ ਲੈਂਡ ਪੂਲਿੰਗ ਮਾਮਲੇ ਨੂੰ ਲੈ ਕੇ ਸਰਕਾਰ ਨੇ ਯੂ ਟਰਨ ਮਾਰਿਆ, ਤਾਂ ਆਖਰਕਾਰ ਯੂ ਟਰਨ ਦਾ ਮਾਰਨ ਦਾ ਮਕਸਦ ਕੀ ਸੀ, ਇਹ ਸਾਰੀ ਜਿਹੜੀ ਜਾਣਕਾਰੀ ਅਸੀਂ ਤੁਹਾਨੂੰ ਵਿਸਥਾਰਪੂਰਵਕ ਪ੍ਰੋਗਰਾਮ Bolda Punjab ਦੇ ਵਿੱਚ ਰੱਖੀ ਹੈ। ਸੋ ਕੱਲ ਇਸੇ ਸਮੇਂ ਕਿਸੇ ਹੋਰ ਮੁੱਦੇ ਨੂੰ ਲੈ ਕੇ ਕੋਈ ਹੋਰ ਜਿਹੜੀ ਹੈ ਗੱਲਬਾਤ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ। ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.